ਦੇਖੋ ਜੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਗਵਾਹੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜੀ ਇੱਕ ਲਹਿਰ ਚੱਲ ਰਹੀ ਹੈ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਲਈ ਅਤੇ ਵਾਤਾਵਰਨ ਨੂੰ ਬਚਾਉਣ ਦੇ ਲਈ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਗਾਏ ਜਾ ਰਹੇ ਨੇ ਸ਼ਹਿਰਾਂ ਦੇ ਵਿੱਚ ਲਗਾਏ ਜਾ ਰਹੇ ਨੇ ਤੇ ਇਸੇ ਲੜੀ ਦੇ ਤਹਿਤ ਸਾਡੇ ਨਾਭਾ ਹਲਕੇ ਦੇ ਪਿੰਡ ਵਜੀਤਪੁਰ ਵਿਖੇ ਬੈਦ ਗੁਰਜੀਤ ਸਿੰਘ ਅਤੇ ਭੈਣ ਸੁਨੀਤਾ ਰਾਣੀ ਦੀ ਅਗਵਾਈ ਦੇ ਹੇਠ ਸਰਪੰਚ ਦਰਸ਼ਨ ਸਿੰਘ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਦਿਲਜੀਤ ਸਿੰਘ ਬਾਈਵਾ ਤੇ ਹੋਰ ਬਹੁਤ ਸਾਰੇ ਸਾਥੀ ਹੈਡਮਾਸਟਰ ਆਪਣੇ ਸਤਪਾਲ ਸਿੰਘ ਜੀ ਤੇ ਪੂਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪਿੰਡ ਦੇ ਵਿੱਚ ਬੂਟੇ ਲਾਏ ਜਾ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਵੀ ਨਾਲ ਜਾਲੀਦਾਰ ਜਿਹੜਾ ਉਹ ਲਾਏ ਜਾ ਰਿਹਾ ਸਕੰਜਾ ਤਾਂ ਜੋ ਇਹ ਬੂਟੇ ਖਰਾਬ ਨਾ ਹੋ ਸਕਣ ਤੇ ਮੇਰੀ ਸਮੁੱਚੇ ਪੰਜਾਬ ਵਾਸੀਆਂ ਨੂੰ ਬੀਤੀ ਅਸੂਚੇ ਨੌਜਵਾਨਾਂ ਨੂੰ ਬੀਤੀ ਆ ਵੀ ਆਪਾਂ ਵੱਧ ਤੋਂ ਵੱਧ ਜਿਹੜੇ ਬੂਟੇ ਲਾਈਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਰਖਤ ਬਣ ਕੇ ਸਾਨੂੰ ਆਪਣੀ ਆਕਸੀਜਨ ਪੈਦਾ ਦੇਣ ਤੇ ਸਾਡੇ ਲਈ ਸਹਾਇ ਹੋਣ ਸਾਡੀਆਂ ਪੀੜ੍ਹੀਆਂ ਦੇ ਲਈ ਸਹਾਇ ਹੋਣ ਕਿਉਂਕਿ ਜੋ ਅੱਜ ਦਾ ਸਮਾਜ ਚੱਲ ਰਿਹਾ ਬੜਾ ਭਿਆਨਕ ਚੱਲ ਰਿਹਾ ਹਰ ਇੱਕ ਇਨਸਾਨ ਜਿਹੜਾ ਬਿਮਾਰੀਆਂ ਦੇ ਵਿੱਚ ਘਿਰਿਆ ਘਿਰਿਆ ਤਾਂ ਕਿਉਂਕਿ ਅਸੀਂ ਰੁੱਖਾਂ ਦੀ ਕਟਾਈ ਤਾਂ ਕਰੀ ਗਈਆਂ ਹਲੇ ਤੱਕ ਕਿਸੇ ਨੇ ਅਪਰਾਲਾ ਨਹੀਂ ਕਰਿਆ ਹੈਗਾ ਰੁੱਖ ਲਗਾਉਣ ਦਾ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਇੱਕ ਵੱਡੀ ਲਹਿਰ ਚਲਾਈ ਹੈ ਜਿਸ ਤਹੇ ਪੂਰੇ ਪੰਜਾਬ ਦੇ ਵਿੱਚ ਅੱਜ ਇਹ ਲਹਿਰ ਬਾਦਲ ਫੁੱਲ ਰਹੀ ਹੈ ਤੇ ਥਾਂ ਥਾਂ ਤੇ ਪਿੰਡਾਂ ਦੇ ਵਿੱਚੇ ਖਾਲੀ ਜਗ੍ਹਾ ਹੈ ਤੇ ਜਿਹੜੇ ਬੂਟੇ ਵੀ ਲਗਾਏ ਰਹੇ ਨੇ ਸਰਕਾਰ ਵੱਲੋਂ ਵੀ ਸਮਾਜ ਸੇਵੀ ਜਥੇਬੰਦੀਆਂ ਵੀ ਲਾ ਰਹੀਆਂ ਨੇ ਤੇ ਮੇਰੀ ਨੌਜਵਾਨ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਜਿਵੇਂ ਅੱਜ ਪਿੰਡ ਵਜੀਦਪੁਰ ਦੇ ਵਿੱਚ ਅਪਰਾਲਾ ਕਰਿਆ ਆਪਾਂ ਪਿੰਡ ਪਿੰਡ ਆਪਣੇ ਜਿੱਥੇ ਵੀ ਖਾਲੀ ਥਾਂ ਮੈਂ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਬੁੱਟੇ ਲਾਈਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਬਿਮਾਰੀਆਂ ਤੋਂ ਸਦਕਾਰਾ ਪਾ ਸਕੀਏ ਸਾਨੂੰ ਸਾਫ਼ ਸੁਥਰਾ ਵਾਤਾਵਰਣ ਜਿਹੜਾ ਉਹ ਮਿਲ ਸਕੇ ਚਾਰ ਹਲਕੇ ਜਿਮਨੀ ਚੋਣਾ ਵੀ ਨੇੜੀ ਇਅਰਿਆ ਨੇ ਸੁਬੀਰੇਬਾਦਲਾ ਚਰਲਾਬਾਦ ਚ ਪੂਰੀ ਸਰਕਾਰ ਨੇ ਕਿਸ ਤਰ੍ਹਾਂ ਦੇਖੇ ਦੇਖੋ ਤੁਸੀਂ ਦੇਖਿਆ ਹੀ ਆ ਵੀ ਜਲੰਧਰ ਦੇ ਜਿਹੜੀ ਜਿਮਨੀ ਚੋਣ ਸੀਗੀ ਆਮ ਆਦਮੀ ਪਾਰਟੀ ਨੇ ਵੱਡੇ ਮਾਰਜਿਨ ਨਾਲ ਜਿੱਤੇ ਕਿਉਂਕਿ ਭਗਵੰਤ ਮਾਨ ਜੀ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਉਹਨਾਂ ਦੀ UI ਦੇ ਵਿੱਚ ਪੰਜਾਬ ਸਰਕਾਰ ਵੱਡੇ ਪੱਧਰ ਤੇ ਜਿਹੜੇ ਵਿਕਾਸ ਕੀਤੇ ਜਾ ਰਹੇ ਵੱਡੇ ਪੱਧਰ ਤੇ ਹੁਣ ਤੱਕ ਲੋਕਾਂ ਨੂੰ ਸੂਲਤਾ ਨਹੀਂ ਪਹਿਲਾਂ ਸਰਕਾਰਾਂ ਦੇ ਦਿੱਤੀਆਂ ਉਹ ਦਿੱਤੀਆਂ ਜਾ ਰਹੇ ਨੌਜਵਾਨਾਂ ਨੂੰ ਜਿਹੜਾ ਰੋਜ਼ਗਾਰ ਮਹੀਆ ਕਰਾ ਰਿਹਾ ਪੰਜਾਬ ਦੇ ਵਿੱਚ ਸਿਹਤ ਸਭਾਵਾਂ ਸਿੱਖਿਆ ਸਭਾਵਾਂ ਜਿਹੜੀਆਂ ਵਧੀਆਂ ਬਣਾਈਆਂ ਗਈਆਂ ਨੇ ਤੇ ਹੋਰ ਬਹੁਤ ਸਾਰੀਆਂ ਸੁੱਖ ਸੂਲ ਦੇ ਜਿਹੜੇ ਤੇਰੇ ਇਹਨਾਂ ਚਾਰੇ ਜਿਹੜੀਆਂ ਆਉਣ ਵਾਲੀਆਂ ਜਿਮਨੀ ਚੋਣਾਂ ਨੇ ਉਹਨਾਂ ਦੇ ਵਿੱਚ ਆਮ ਆਦੀ ਪਾਰਟੀ ਦੀ ਹੁੰਜਾ ਫਿਰ ਜਿਹੜੀ ਜਿੱਤ ਹੋਣ ਜਾ ਰਹੀ ਹੈ ਕਿਉਂਕਿ ਮੈਂ ਨਵੀਂ ਫਿਲਮ ਅਮਰਜੈਂਸੀ ਨੂੰ ਕਿਵੇਂ ਦੇਖਦੇ ਹਾਂ ਜਿਹੜੀ ਸਪਾਸਟਰੀ ਦੇ ਦੇਖੋ ਜੀ ਉਹ ਫਿਲਮ ਦੇ ਵਿੱਚ ਜਿੰਨਾ ਕਿ ਮੈਨੂੰ ਦੇਖਣ ਨੂੰ ਮਰਿਆ ਸੋਸ਼ਲ ਮੀਡੀਆ ਰਾਹੀਂ ਉਹਦੇ ਵਿੱਚ ਇਹ ਆ ਕਿ ਪੰਜਾਬ ਨੂੰ ਬੜਾ ਮਾੜਾ ਦਿਖਾਇਆ ਗਿਆ ਉਹਦੇ ਵਿੱਚ ਤੇ ਚੰਗਣਾ ਰਣੌਤ ਆ ਜਿਹੜੇ ਉਹ ਹਮੇਸ਼ਾ ਹੀ ਪੰਜਾਬ ਵਿਰੋਧੀ ਰਹੇ ਨੇ ਤੇ ਉਹਨਾਂ ਨੂੰ ਅਜਿਹੀਆਂ ਚੱਲਣ ਤੋਂ ਜਿਹੜਾ ਆਵਾਜ਼ ਆਉਣਾ ਚਾਹੀਦਾ ਹੈ ਐਮਪੀ ਹੋਣੇ ਨੇ ਤੇ ਉਹਨਾਂ ਨੂੰ ਇਹੋ ਜਿਹੇ ਚੱਲਣੇ ਉਹ ਨਹੀਂ ਚੱਲਣੇ ਚਾਹੀਦੇ ਕਿਉਂਕਿ ਹਰ ਸਟੇਟ ਆ ਉਹਦੀ ਆਪਣੀ ਜ਼ਿੰਮੇਵਾਰੀ ਹੁੰਦੀ ਤੇ ਹਰ ਸਟੇਟ ਆ ਜਿਹੜੀ ਉਹ ਇੱਕ ਕਦੇ ਵੀ ਨਹੀਂ ਚਾਹੁੰਦੀ ਕਿ ਕਿਸੇ ਵੀ ਸਟੇਟ ਦੇ ਵਿੱਚ ਕਦੇ ਮਾੜਾ ਹੋਵੇ ਪਰ ਜਿਹੜੇ ਕੰਗਨਾਲ ਰਣੋਤ ਨੇ ਉਹ ਪੰਜਾਬ ਦੇ ਨਾਲ ਪਤਾ ਨਹੀਂ ਕਿਉਂ ਇਹੋ ਜਿਹਾ ਵਰਤੋਅ ਕਰ ਰਹੇ ਨੇ ਪੰਜਾਬ ਨੂੰ ਜਾਣਬੁੱਝ ਕੇ ਉਹਨਾਂ ਦੀਆਂ ਜਿਹੜੀਆਂ ਬਾਰ ਬਾਰ ਤੋਸ਼ਾਂ ਕੀਤੀ ਜਾ ਰਹੀਆਂ ਨੇ ਬਦਨਾਮ ਕਰ ਰਹੇ। ਪੀਪਰ ਅੱਲਾ ਤਾਂ ਜੀ ਹਰ ਇੱਕ ਪਿੰਡ ਦੇ ਵਿੱਚ ਹੋਣਾ ਚਾਹੀਦਾ ਹੈ। ਕਿਉਂਕਿ ਜਿਹੜਾ ਇੱਕ ਜੂਨ ਨੂੰ ਆਪਣੇ ਝੋਨਾ ਲੱਗਦਾ ਸੀਗਾ, ਮਾਨਸੂਨ ਆ ਜਾਂਦਾ ਸੀਗਾ। ਮਾਨਸੂਨ ਨੂੰ ਕਰੋੜ ਮਹੀਨਾ ਮਹੀਨਾ ਲੇਟ ਹੋ ਗਿਆ। ਇਹਦਾ ਰੀਜਨ ਇਕੱਲਾ ਇਹ ਨਹੀਂ ਕਿ ਆਪਾਂ ਵੀ ਜੀਰੀਆਂ ਨੂੰ ਲੈ ਕੇ ਬੈਠੇ ਰਹੋ। ਉਹ ਜਦੋਂ ਤੇਜ਼ ਧੁੱਪ ਪੈਂਦੀ ਆ ਤਾਂ ਧਰਤੀ ਜਿਹੜੀ ਆ ਤਪਦੀ ਆ ਇਹ ਪਾਣੀ ਆਪਦਾ ਥੱਲੇ ਚਲਾ ਜਾਂਦਾ ਯਾਰ। ਆਪਾਂ ਨੂੰ ਹਰੇਕ ਨੂੰ ਇਹ ਜਿਮੇਵਾਰੀ ਬਣਦੀ ਹੈ ਵੀ ਆਪਾਂ ਪਿੰਡਾਂ ਦੇ ਵਿੱਚ ਜਿੱਥੇ ਵੀ ਜਗ੍ਹਾ ਮਿਲਦੀ ਹੈ ਤਾਂ ਵੱਧ ਤੋਂ ਵੱਧ ਆਪਾਂ ਬੂਟੇ ਲਾਈਏ ਤਾਂ ਕਿ ਇਹਦਾ ਟੈਂਪਰੇਚਰ ਇਹਨੂੰ ਘਟਾਇਆ ਜਾਵੇ। ਕਿਹੜੇ ਕਿਹੜੇ ਬੂਟੇ ਲਾਏ? ਸ਼ਾਨਦਾਰ ਬੂਟੇ ਨੇ ਜੀ ਬਹੁਤ ਤਰ੍ਹਾਂ ਦੇ ਮੱਕੀ ਮੈਡੀਕਲ ਬੂਟੇ ਨੇ। ਇਹ ਫੁੱਲਾਂ ਦਾ ਵੀ ਬੂਟੇ ਵੀ ਲਾਏ ਨੇ ਜੀ। ਜ਼ਿਆਦਾਤਰ ਸ਼ਾਨਦਾਰ ਬੂਟੇ ਜਾਦੇ ਨੇ। ਮੈਂ ਸ਼ੌਂ ਦੀ ਜ਼ਿਆਦਾ ਜ਼ਰੂਰਤ ਹੈ। ਜਿਹਨੇ ਮੁੱਖ ਮੰਤਰੀ ਭਾਗਤ ਮਾਨ ਦੇ ਦੇਸ਼ਾਂ ਦੇ ਸਰਕਾ ਮੇਰਾ ਵੀ ਜਸਜੀ ਸਿੰਘ ਵਾਲੇ ਦੇ ਸਰਕਾ ਮੇਰੇ ਪਿੰਡ ਦੇ ਗੁਰਜੀਤ ਸਿੰਘ ਬਾਦ ਇਹਨਾਂ ਦੇ ਸਦਕਾ ਬਹੁਤ ਹੀ ਬੜਾ ਉਪਰਾਲਾ ਕੀਤਾ ਕਿ ਪਿੰਡ ਹਰ ਪਿੰਡ ਵਿੱਚ ਚਾਹੀਦਾ ਵੈਸੇ ਤਾਂ ਇਹਨਾਂ ਨੇ ਆਪਣੇ ਵੱਲੋਂ ਖਰਚਾ ਕਰਕੇ ਪਿੰਡ 'ਚ ਜਾਲੀ ਵਿੱਦ ਜਾਲੀ ਲਾ ਕੇ ਬੂਟੇ ਲਾਉਂਦਾ ਤੇ ਚਾ ਰੱਖਿਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਤਾਂ ਜੋਸ ਨੂੰ ਇਹੀ ਅਰਜ਼ ਕਰਾਂਗਾ ਕਿ ਅੱਗੇ ਵਾਸਤੇ ਵੀ ਬੱਸ ਵਾ ਦਰਸਤ ਲਾਇਆ ਜਾ